ਫਿਰ ਜੋ ਦੂਜੀਆਂ ਪਾਰਟੀਆਂ, ਕਾਂਗਰਸ ਦਾ ਜੋ ਸੀਨੀਅਰ ਸੀਐਮ, ਸਾਬਕਾ ਸੀਨੀਅਰ ਸੀਐਮ ਚਰਨਜੀਤ ਸਿੰਘ ਚੰਨੀ, ਇੱਕ ਵੀ ਲਫ਼ਜ਼ ਉਹ ਬਾਬਾ ਸਾਹਿਬ ਅੰਬੇਡਕਰ ਸਾਹਿਬ ਦੀ ਜੋ ਬੇਅਦਬੀ ਹੁੰਦੀ ਹੈ, ਬਾਕੀ ਲੋਕ ਬੈਠੇ ਹੈ, ਉਹ ਬਾਬਾ ਸਾਹਿਬ ਅੰਬੇਡਕਰ ਸਾਹਿਬ ਦੀ ਹੋਈ ਖਿਮਾ ਮੰਗਾਂਗਾ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਾਰੇ ਲਾਵਾਂਗਾ, ਤੁਸੀਂ ਵੱਡੀ ਤਾਦਾਦ ਚ ਆਏ, ਦੋਹੇ ਬਾਹਾਂ ਖੜੀਆਂ ਕਰਕੇ ਨਾਰਿਆਂ ਦਾ ਜਵਾਬ ਦੇਣਾ। ਬਹੁਜਨ ਸਮਾਜ ਪਾਰਟੀ, ਬਹੁਜਨ ਸਮਾਜ ਪਾਰਟੀ। ਆਵਾਜ਼ ਨਹੀਂ ਆਈ ਪੰਡਾਲ ਤੋਂ। ਜੋ ਹੀ ਹੈ, ਜੋ ਜ਼ਮੀਨ ਸਰਕਾਰੀ ਹੈ, ਅਭੀ ਤੋਂ ਲਈ ਅੰਗੜਾਈ ਹੈ। ਜੈ ਭੀਮ, ਜੈ ਭਾਰਤ।
ਕਿੱਥੇ ਆ? ਕੀ ਨਾਮ? ਹੁਣ ਮੈਂ ਬੇਨਤੀ ਕਰੂੰਗਾ ਦਰਸ਼ਨ ਸਿੰਘ ਕਪਿਆਲ।
ਧੰਨ ਗੁਰੂ ਨਾਨਕ ਅਕੈਡਮੀ ਭਵਾਨੀਗੜ੍ਹ, ਸਰਦਾਰ ਅਮਨਦੀਪ ਸਿੰਘ ਜੀ ਸਾਥੀਆਂ ਸਮੇਤ ਪਹੁੰਚਿਆ, ਧੰਨਵਾਦ। ਸਰਦਾਰ ਏਕਮ ਸਿੰਘ ਜੀ ਸੀਨੀਵਾਲ ਕਲਾਂ ਪੰਚਾਇਤ ਮੈਂਬਰ, ਉਹ ਵੀ ਉਹਨਾਂ ਦੇ ਨਾਲ ਸੱਤੀ ਹੈ, ਸਾਰਿਆਂ ਦਾ ਧੰਨਵਾਦ ਹੈ ਜੀ। ਜੈ
ਭਾਰਤ। ਆਪਾਂ ਜ਼ਿਆਦਾ ਟਾਈਮ ਕੋਈ ਕਾਂਸ਼ੀ ਰਾਮ ਵਰਗਾ ਜੰਮਦੀ। Thank you ਤਾੜੀ ਲਈ, ਸ਼ੁਕਰੀਆ ਜੀ। ਠੀਕ ਹੈ ਜੀ, ਹਰਜੀਤ ਜੋਗਾ ਪੂਰਾ ਨਹੀਂ ਸੁਣਿਆ, ਚਲੋ।
ਰੈਲੀ ਕੱਢੀ ਜਾ ਰਹੀ ਹੈ ਮੰਡੀ ਦੇ ਵਿੱਚ, ਕੀ ਕੀ ਮੇਨ ਮੇਨ?
ਬਹੁਜਨ ਸਮਾਜ ਪਾਰਟੀ ਨੇ 15 ਮਾਰਚ ਨੂੰ ਫਗਵਾੜੇ ਦੀ ਧਰਤੀ ਤੋਂ ਸਾਹਿਬ ਕਾਂਸ਼ੀ ਰਾਮ ਜੀ ਦੇ ਜਨਮ ਦਿਨ ਤੇ ਭੈਣ ਕੁਮਾਰੀ ਮਾਇਆਵਤੀ ਜੀ, ਕੌਮੀ ਪ੍ਰਧਾਨ ਬਹੁਜਨ ਸਮਾਜ ਪਾਰਟੀ ਜੀ ਦੇ ਆਸ਼ੀਰਵਾਦ ਦੇ ਨਾਲ ਅਸੀਂ ਪੰਜਾਬ ਸੰਭਾਲੋ ਮੁਹਿੰਮ ਸ਼ੁਰੂ ਕੀਤੀ ਹੈ। ਪੰਜਾਬ ਸੰਭਾਲੋ ਮੁਹਿੰਮ ਸ਼ੁਰੂ ਕਰਨ ਦਾ ਉਦੇਸ਼, ਮਕਸਦ ਕਿਆ ਹੈ ਕਿ ਅਸੀਂ ਇਸ ਸਿੱਟੇ ਤੇ ਪਹੁੰਚੇ ਆ, ਪੰਜਾਬ ਦੇ ਵਾਸੀ ਵੀ ਇਸ ਸਿੱਟੇ ਤੇ ਪਹੁੰਚੇ ਆ ਕਿ 78 ਸਾਲ ਜਿਹਨੀ ਪੰਜਾਬ ਸੰਭਾਲਿਆ, ਜਿਨ੍ਹਾਂ ਨੂੰ ਜਨਤਾ ਪੰਜਾਬ ਸੰਭਾਲਦੀ ਰਹੀ, ਉਹਦੇ ਵਿੱਚ ਆਮ ਪਾਰਟੀ, ਕਾਂਗਰਸ, ਅਕਾਲੀ, ਬੀਜੇਪੀ, ਇਹਨਾਂ ਨੇ ਪੰਜਾਬ ਤਬਾਹ ਕਰਤਾ, ਬਰਬਾਦ ਕਰਤਾ। ਤੋਂ ਪੰਜਾਬ ਦੀ ਤਬਾਹੀ ਸਭ ਤੋਂ ਪਹਿਲਾਂ ਡਰੱਗ ਮਾਫੀਏ ਨੇ 2 ਲੱਖ ਨੌਜਵਾਨ ਜਿਹੜੇ ਆ ਉਹ ਚਿੱਟੇ ਨਾਲ ਮਾਰ ਦਿੱਤੇ। ਚਿੱਟੇ ਦੀ ਹੋਮ ਡਿਲੀਵਰੀ ਹੋ ਰਹੀ। ਕਿਉਂ ਡਰੱਗ ਮਾਫੀਏ ਦਾ ਨੈਟਵਰਕ ਨਹੀਂ ਟੁੱਟ ਰਿਹਾ? ਬਹੁਜਨ ਸਮਾਜ ਪਾਰਟੀ ਦਾ ਇਹ ਮੰਨਣਾ ਕਿ ਡਰੱਗ ਮਾਫੀਏ ਦਾ ਪੈਸਾ ਪੰਜਾਬ ਦੀ ਰਾਜਨੀਤੀ ਤੇ ਲੱਗ ਰਿਹਾ। ਜਦ ਤੱਕ ਅਸੀਂ ਡਰੱਗ ਮਾਫੀਆ, ਪੁਲਿਸ ਔਰ ਪੋਲੀਟੀਸ਼ਨ ਦਾ ਇਹ ਗੱਠਜੋੜ ਨਹੀਂ ਤੋੜਦੇ, ਉਦ ਤੱਕ ਇਹਦਾ ਨੈਟਵਰਕ ਨਹੀਂ ਟੁੱਟਣਾ।
ਹੁਣ ਸਰਕਾਰ ਨੇ 3 ਮਹੀਨੇ ਕੰਪੇਨ ਚਲਾਈ ਯੁੱਧ ਨਸ਼ਿਆਂ ਵਿਰੁੱਧ। ਕਿੱਥੇ ਪੰਜਾਬ 'ਚ ਡਰੱਗ ਖਤਮ ਹੋਇਆ ਜੀ? ਇਹਨਾਂ ਦੀ ਯੁੱਧ ਨਸ਼ਿਆਂ ਵਿਰੁੱਧ ਕੰਪੇਨ ਦੇ ਦੌਰਾਨ ਹੀ ਜ਼ਹਿਰੀਲੀ ਸ਼ਰਾਬ ਨਾਲ ਮਜੀਠੇ 27 ਮਰ ਗਏ, 3 ਲੁਧਿਆਣੇ ਮਰ ਗਏ। ਤੇ ਇਹਦਾ ਮਤਲਬ ਡਰੱਗ ਮਾਫੀਆ ਤਾਂ ਆਪਣਾ ਕਾਰੋਬਾਰ ਚਲਾ ਰਿਹਾ, ਜ਼ਹਿਰੀਲੀ ਸ਼ਰਾਬ ਦਾ ਚਲਾ ਰਿਹਾ, ਚਿੱਟੇ ਦਾ ਚਲਾ ਰਿਹਾ, ਹੋਰ ਜਿਹੜੇ ਇਲੀਗਲ ਡਰੱਗ ਹੈਗੇ ਉਹ ਸਾਰੇ ਮਾਰਕੀਟ ਦੇ ਵਿੱਚ ਅਵੇਲੇਬਲ ਆ, ਹੋਮ ਡਿਲੀਵਰੀ ਕੀਤੀ ਜਾ ਰਹੀ ਹੈ, ਬੇਖੌਫ ਕਾਰੋਬਾਰ ਚੱਲ ਰਿਹਾ। ਸਰਕਾਰ ਨੇ 13-14 ਹਜ਼ਾਰ ਨੌਜਵਾਨ ਉਹ ਫੜ ਕੇ ਜੇਲ੍ਹ ਭੇਜ ਦਿੱਤੇ, ਜਿਹਦੇ 'ਚ 95, 98, 99% ਉਹ ਆ ਜਿਹੜੇ ਡਰੱਗ ਮਾਫੀਏ ਦੇ ਸ਼ਿਕਾਰ ਵਾ, ਇਸ ਵਿਵਸਥਾ ਦੇ ਵਿਕਟਮ ਆ, ਪੀੜਤ ਆ, ਔਰ ਪੀੜਤਾਂ ਨੂੰ ਸਮਗਲਰ ਬਣਾ ਕੇ ਜੇਲ੍ਹ ਭੇਜ। ਚਾਹੀਦਾ ਤਾਂ ਇਹ ਸੀ ਕਿ ਉਹਨਾਂ ਨੂੰ ਨਸ਼ਾ ਛਡਾਊ ਕੇਂਦਰਾਂ ਤੇ ਲੈ ਕੇ ਜਾਂਦੇ, ਉਹਨਾਂ ਨੂੰ ਰੀਹੈਬਿਲਿਟੇਸ਼ਨ ਸੈਂਟਰ, ਮੁੜ ਵਸਾਊ ਕੇਂਦਰਾਂ ਤੇ ਲੈ ਕੇ ਜਾਂਦੇ। ਕਿਉਂ? ਕਿਉਂਕਿ ਸਰਕਾਰ ਨੇ ਨਾ ਡੀ ਐਡਿਕਸ਼ਨ ਸੈਂਟਰ ਬਣਾਏ, ਨਾ ਰੀਹੈਬਿਲਿਟੇਸ਼ਨ ਸੈਂਟਰ ਬਣਾਏ, ਇਸ ਕਰਕੇ ਉਹ ਪੀੜਤਾਂ ਨੂੰ ਚੱਕ ਕੇ ਜੇਲ੍ਹ ਭੇਜਤਾ। ਇਹ ਦੱਸਣ ਕਿਹੜਾ ਬੜਾ ਮਾਫੀਆ ਇਹਨਾਂ ਨੇ ਫੜਿਆ ਹੈ? 4-4 ਗ੍ਰਾਮ ਵਾਲੇ ਉਹਨੂੰ ਸਮਗਲਰ ਬਣਾਤਾ, ਕਿ ਕੁਆਂਟਲਾਂ ਵਾਲੇ, ਟਰੱਕਾਂ ਵਾਲੇ ਉਹ ਕਿੱਥੇ ਆ? ਵੱਡੇ ਸਪਲਾਇਰ ਕਿੱਥੇ ਆ? ਉਹਨਾਂ ਨੂੰ ਕਿਉਂ ਨਹੀਂ ਹੱਥ ਪੈ ਰਿਹਾ? ਮੈਂ ਫਿਰ ਕਹਿੰਦਾ, ਕਿਉਂਕਿ ਡਰੱਗ ਮਾਫੀਆ ਦਾ ਪੈਸਾ ਪੰਜਾਬ ਦੀ ਰਾਜਨੀਤੀ 'ਚ ਲੱਗ ਰਿਹਾ। ਬੀਐਸਪੀ ਨੇ ਪੰਜਾਬ ਸੰਭਾਲੋ ਮੁਹਿੰਮ ਉਸ ਮਾਂ ਦੇ ਦਰਦ ਨੂੰ ਲੈ ਕੇ ਸ਼ੁਰੂ ਕੀਤੀ ਆ ਜਿਹੜੀ ਆਪਣੇ ਪੁੱਤ ਦੀ ਲਾਸ਼ ਕੋਲ ਬਿਲਕਦੀ ਔਰ ਉਹਦੀ ਕੋਈ ਵਿਵਸਥਾ ਸੁਣ ਨਹੀਂ ਰਹੀ। ਅਸੀਂ ਧੀਆਂ ਦੇ ਸੁਹਾਗ ਬਚਾਉਣ ਲਈ, ਭੈਣਾਂ ਦੇ ਭਰਾ ਬਚਾਉਣ ਲਈ, ਮਾਵਾਂ ਦੇ ਪੁੱਤ ਬਚਾਉਣ ਲਈ ਮੈਦਾਨ 'ਚ ਆਏ। ਪੰਜਾਬੀਆਂ ਨੂੰ ਮੇਰਾ ਸੁਨੇਹਾ, ਆਜ਼ਾਦ ਜ਼ਮੀਰਾਂ ਨੂੰ ਸੁਨੇਹਾ, ਜਾਗਦੀਆਂ ਜ਼ਮੀਰਾਂ ਨੂੰ ਸੁਨੇਹਾ, ਪੰਜਾਬ ਦੇ ਦਰਦਮੰਦਾਂ ਨੂੰ ਸੱਦਾ ਕਿ ਆਓ ਬੀਐਸਪੀ ਦੀ ਪੰਜਾਬ ਸੰਭਾਲੋ ਮੁਹਿੰਮ ਦਾ ਹਿੱਸਾ ਬਣੋ। ਅਸੀਂ ਪੰਜਾਬ ਦੇ ਵਿੱਚੋਂ ਡਰੱਗ ਮਾਫੀਆ, ਪੁਲਿਸ ਔਰ ਪੋਲੀਟੀਸ਼ੀਅਨ ਦੇ ਨੈਟਵਰਕ ਨੂੰ ਤੋੜਾਂਗੇ ਔਰ ਪੰਜਾਬ 'ਚ ਡਰੱਗ ਮਾਫੀਆ ਦੀਆਂ ਜੜ੍ਹਾਂ ਉਖੇੜ ਕੇ ਸਿੱਟਾਂਗੇ, ਬੀਐਸਪੀ ਦੀ ਪੰਜਾਬ ਸੰਭਾਲੋ ਮੁਹਿੰਮ। ਔਰ ਇਸ ਤੋਂ ਇਲਾਵਾ ਪੰਜਾਬ ਦੇ ਵਿੱਚ ਬੇਰੁਜ਼ਗਾਰ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦੀ ਸਰਕਾਰ ਦੀ ਕੋਈ ਨੀਤੀ ਨਹੀਂ। ਮਨਰੇਗਾ ਦਾ ਮਜ਼ਦੂਰ ਵੀ ਪੀੜਤ, ਉਹਨੂੰ ਵੀ ਸਮੇਂ ਸਿਰ ਪੈਸਾ ਨਹੀਂ ਮਿਲ ਰਿਹਾ, ਹਾਜ਼ਰੀ ਕਿਤੇ ਹੋਰ ਹੁੰਦੀ ਹੈ, ਕੰਮ ਕਿਤੇ ਹੋਰ ਹੁੰਦਾ। ਔਰ ਲੈਂਡ ਮਾਫੀਆ, ਸੈਂਡ ਮਾਫੀਆ ਬਿਲਕੁਲ ਪਹਿਲੀਆਂ ਸਰਕਾਰਾਂ ਦੀ ਤਰ੍ਹਾਂ ਹੀ ਮੌਜੂਦਾ ਸਰਕਾਰ ਦੀ ਸਰਪ੍ਰਸਤੀ 'ਚ ਲੱਗਿਆ ਹੈ। ਪੰਜਾਬ ਦੇ ਸਿਰਫ 2,89,000 ਕਰੋੜ ਦਾ ਕਰਜ਼ਾ ਸੀ ਜਦੋਂ ਇਹ ਸਰਕਾਰ ਆਈ, ਹੁਣ 3,74,000 ਕਰੋੜ ਦਾ ਹੋ ਗਿਆ, 45,000 ਕਰੋੜ ਦਾ ਹੋਰ ਮੰਗ ਰਹੇ ਹੈ।
ਸਿੱਖਿਆ ਕ੍ਰਾਂਤੀ ਇਹਨਾਂ ਦੀ ਫੇਲ ਹੋ ਗਈ, ਸਕੂਲਾਂ 'ਚ ਅਧਿਆਪਕ ਹੈ ਨਹੀਂ, ਮੁਫਤ ਤੇ ਲਾਜ਼ਮੀ ਸਿੱਖਿਆ ਦਾ ਕਾਨੂੰਨ ਲਾਗੂ ਨਹੀਂ ਹੋਇਆ, ਸਿਹਤ ਸੇਵਾਵਾਂ ਹਸਪਤਾਲਾਂ 'ਚ ਡਾਕਟਰ ਹੈ ਨਹੀਂ। ਸੋ ਇਹ ਸਾਰਾ ਸਿਸਟਮ ਜੋ ਕੋਲੈਪਸ ਹੋਇਆ ਪੰਜਾਬ ਦਾ, ਇਹਦੇ ਲਈ 78 ਸਾਲਾਂ ਦੇ ਹੁਕਮਰਾਨ ਕਾਂਗਰਸ, ਅਕਾਲੀ, ਭਾਜਪਾ, ਆਪ ਇਹ ਜ਼ਿੰਮੇਵਾਰ। ਇਹ ਜ਼ਿੰਮੇਵਾਰ ਹੈ ਤਾਂ ਇਹਨਾਂ ਨੂੰ ਉਖਾੜਨਾ ਪਊਗਾ, ਪੰਜਾਬ ਉਜਾੜਨੇ ਵਾਲਿਆਂ ਨੂੰ ਰੱਦ ਕਰਨਾ ਪਊਗਾ। ਔਰ ਅੱਜ ਜਿਹੜੀ ਸਾਡੀ ਪੰਜਾਬ 'ਚ ਪੰਜਾਬ ਸੰਭਾਲੋ ਰੈਲੀ ਸੰਗਰੂਰ 'ਚ ਅਸੀਂ ਲੋਕ ਸਭਾ ਸੰਗਰੂਰ ਦੀ ਰੱਖੀ ਹੈ, ਜਿਹੜੀ ਭਾਰਤੀਆ ਕਿਸਾਨ ਮਜ਼ਦੂਰ ਅੰਦੋਲਨ ਦੇ ਤਹਿਤ, ਕਿਉਂਕਿ ਬੀਐਸਪੀ ਦਾ ਅੰਦੋਲਨ ਹੈ, ਜੋ ਜ਼ਮੀਨ ਸਰਕਾਰੀ ਹੈ ਉਹ ਜ਼ਮੀਨ ਹਮਾਰੀ ਹੈ। ਅਸੀਂ ਕਿਰਤੀਆਂ, ਕਾਮਿਆਂ, ਛੋਟੇ ਕਿਸਾਨਾਂ, ਮਜ਼ਦੂਰਾਂ, ਦਲਿਤਾਂ, ਪਛੜਿਆਂ ਸਰਕਾਰ ਦੀ ਵਿਹਲੀ ਪਈ ਜ਼ਮੀਨ ਉਹਨਾਂ 'ਚ ਵੰਡਣੀ ਚਾਹੁੰਦੇ। ਔਰ ਬੀਐਸਪੀ ਨੇ ਯੂਪੀ 'ਚ ਜਦੋਂ ਭੈਣ ਕੁਮਾਰੀ ਮਾਇਆਵਤੀ ਜੀ ਮੁੱਖ ਮੰਤਰੀ ਬਣੇ ਤੋ ਭੈਣ ਮਾਇਆਵਤੀ ਜੀ ਦੀ ਦੇਖ ਰੇਖ ਦੇ ਵਿੱਚ ਲੱਖਾਂ ਏਕੜ ਜ਼ਮੀਨ ਬੇਜ਼ਮੀਨੇ ਗਰੀਬਾਂ, ਦਲਿਤਾਂ, ਪਛੜਿਆਂ, ਛੋਟੇ ਕਿਸਾਨਾਂ ਨੂੰ ਵੰਡੀ ਗਈ। ਸ਼ਹਿਰਾਂ ਦੇ ਵਿੱਚ ਵੀ ਬੇਘਰਿਆਂ ਨੂੰ ਘਰ ਬਣਾ ਕੇ ਦਿੱਤੇ ਗਏ। ਅਸੀਂ ਪੰਜਾਬੀਆਂ ਨੂੰ ਇਹ ਬੇਨਤੀ ਕਰਨੀ ਚਾਹੁੰਦੇ ਹਾਂ, ਇੱਥੋਂ ਸੁਨੇਹਾ ਦੇਣਾ ਚਾਹੁੰਦੇ ਹਾਂ ਸੰਗਰੂਰ ਦੀ ਧਰਤੀ ਤੋਂ ਕਿ ਇੱਥੇ ਰਾਜੇ ਦੀ ਜ਼ਮੀਨ ਕਿਰਤੀ ਕਾਮੇ ਛੋਟੇ ਕਿਸਾਨ ਕਹਿੰਦੇ ਸੀ ਸਾਨੂੰ ਦੇ ਦਿਓ, ਸਰਕਾਰ ਰਾਜਾਸ਼ਾਹੀ ਸਿਸਟਮ ਨਾਲ ਖੜੀ ਹੋ ਗਈ ਔਰ ਕਿਰਤੀਆਂ ਦੇ ਉੱਪਰ ਡੰਡਾ ਚੱਲਿਆ, ਉਹਨਾਂ ਨੂੰ ਜੇਲ੍ਹ ਭੇਜਿਆ। ਹੁਕਮਰਾਨ ਇੰਨਾ ਬੇਲੱਜਾ ਨਿਕਲਿਆ ਕਿ ਅਣਵਿਆਹੀਆਂ ਸਾਡੀਆਂ ਧੀਆਂ ਨੂੰ ਵੀ ਜੇਲ੍ਹ ਭੇਜਣ ਲੱਗੇ ਉਹਨੇ ਸ਼ਰਮ ਨਹੀਂ ਕਰੀ, ਔਰ ਬੁੱਢੀਆਂ ਮਾਵਾਂ ਨੂੰ ਜੇਲ੍ਹ ਭੇਜਣ ਲੱਗਿਆ, ਬਜ਼ੁਰਗਾਂ ਨੂੰ ਭੇਜਣ ਲੱਗਿਆ ਸ਼ਰਮ ਨਹੀਂ ਕਰੀ। ਮਨੁੱਖੀ ਅਧਿਕਾਰਾਂ ਦਾ ਕੋਈ ਖਿਆਲ ਨਹੀਂ ਰੱਖਿਆ ਗਿਆ, ਮਨੁੱਖੀ ਅਧਿਕਾਰਾਂ ਦੀਆਂ ਕਦਰਾਂ ਕੀਮਤਾਂ ਦਾ ਕੋਈ ਖਿਆਲ ਨਹੀਂ ਰੱਖਿਆ ਗਿਆ। ਤੋ ਇਸ ਜ਼ਬਰ ਦੇ ਵਿਰੁੱਧ ਬੀਐਸਪੀ ਨੇ ਉਸ ਵਕਤ ਵੀ ਆ ਕੇ ਲੜਾਈ ਲੜੀ। ਆਮ ਪਾਰਟੀ ਦੀ ਸਰਕਾਰ ਜੇਲ੍ਹਾਂ ਭੇਜਣ ਵਾਲੀ ਸੀ ਔਰ ਬੀਐਸਪੀ ਜੇਲ੍ਹਾਂ ਚੋਂ ਕਢਵਾਉਣ ਲਈ ਖੜੀ ਹੋਈ। ਇਹਨਾਂ ਨੇ ਧੀਆਂ ਮਾਵਾਂ ਜੇਲ੍ਹਾਂ 'ਚ ਭੇਜੀਆਂ ਔਰ ਬੀਐਸਪੀ ਨੇ ਜੇਲ੍ਹਾਂ 'ਚੋਂ ਬਜ਼ੁਰਗਾਂ ਨੂੰ, ਨੌਜਵਾਨਾਂ ਨੂੰ, ਧੀਆਂ ਨੂੰ, ਮਾਵਾਂ ਨੂੰ ਕਢਵਾਇਆ। ਔਰ ਫਿਰ ਕਾਂਗਰਸ ਚੁੱਪ ਰਹੀ, ਅੱਜ ਤੱਕ ਉਹਨੇ ਨਿੰਦਾ ਤੱਕ ਨਹੀਂ ਕੀਤੀ। ਬੀਜੇਪੀ ਨੇ, ਅਕਾਲੀਆਂ ਨੇ ਇੱਕ ਵਾਰ ਵੀ ਕਿਹਾ ਨਹੀਂ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਇਹ ਗਲਤ ਕੀਤਾ। ਇਹਦਾ ਮਤਲਬ ਚਾਰੇ ਹੀ ਫਿਊਡਲ ਔਰ ਕਰੂਅਲ ਮਾਈਂਡ ਲੈ ਕੇ ਚੱਲ ਰਹੇ। ਇਹ ਨਹੀਂ ਚਾਹੁੰਦੇ ਕਿ ਕਿਰਤੀ, ਕਾਮਾ, ਕਿਸਾਨ ਛੋਟਾ ਜਿਹੜਾ ਉਹ ਵੀ ਆਪਣੇ ਪੈਰਾਂ ਤੇ ਖੜਾ ਹੋਵੇ। ਬਹੁਜਨ ਸਮਾਜ ਪਾਰਟੀ ਦੀ ਨੀਤੀ ਆ, ਅਸੀਂ ਯੂਪੀ 'ਚ ਲਾਗੂ ਕਰੀ ਆ, ਜੋ ਜ਼ਮੀਨ ਸਰਕਾਰੀ ਹੈ ਉਹ ਜ਼ਮੀਨ ਹਮਾਰੀ ਹੈ, ਮਾਲਕੀ ਕਿਸੇ ਦੀ 1 ਇੰਚ ਵੀ ਛੇੜਨੀ ਨਹੀਂ। ਸਰਕਾਰ ਦੇ ਕੋਲ 9 ਲੱਖ ਏਕੜ ਜ਼ਮੀਨ ਪੰਜਾਬ ਦੇ ਵਿੱਚ ਹੈਗੀ ਆ। ਸਰਕਾਰ ਆਪਣੇ ਰਿਸ਼ਤੇ ਨਾਤੇ ਨੂੰ ਖੁਸ਼ ਕਰਨ ਲਈ 9 ਲੱਖ ਏਕੜ ਜ਼ਮੀਨ ਦੇ ਉੱਪਰ ਜਿਹੜੀ ਸਰਕਾਰ ਆਉਂਦੀ ਉਹ ਕਬਜ਼ਾ ਕਰਾ ਦਿੰਦੀ ਆ। ਉਹ ਉੱਥੋਂ ਉਹਦੀ ਲੁੱਟ ਕਰਦੀ ਹੈ ਪੈਸੇ ਦੀ, ਉੱਥੇ ਜਿਹੜੇ ਕੁਦਰਤੀ ਸਰੋਤ ਹੁੰਦੇ ਉਹਨਾਂ ਦੀ ਲੁੱਟ ਕਰਦੀ ਹੈ। ਬਹੁਜਨ ਸਮਾਜ ਪਾਰਟੀ ਉਹ 9 ਲੱਖ ਏਕੜ ਸਰਕਾਰੀ ਜ਼ਮੀਨ, ਪੰਜਾਬ ਦੀਆਂ ਸੰਗਤਾਂ ਜਦੋਂ ਪੰਜਾਬ ਸੰਭਾਲੋ ਮੁਹਿੰਮ ਨੂੰ ਆਸ਼ੀਰਵਾਦ ਦੇਣਗੇ, ਜਿੱਥੇ ਅਸੀਂ ਡਰੱਗ ਮਾਫੀਆ ਦੀਆਂ ਜੜ੍ਹਾਂ ਉਖਾੜ ਕੇ ਸਿੱਟਾਂਗੇ, ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦੇਵਾਂਗੇ, ਪੰਜਾਬ ਨੂੰ ਘੋਰ ਆਰਥਿਕ ਸੰਕਟ ਚੋਂ ਕੱਢਾਂਗੇ, ਐਜੂਕੇਸ਼ਨ ਰੈਵੋਲੂਸ਼ਨ ਕਰਾਂਗੇ, ਹੈਲਥ ਰੈਵੋਲੂਸ਼ਨ ਕਰਾਂਗੇ, ਉੱਥੇ ਉਹ 9 ਲੱਖ ਏਕੜ ਜ਼ਮੀਨ ਰਾਜਾਸ਼ਾਹੀ ਸਿਸਟਮ ਦੀ ਜਿਹੜੀ ਆ, ਉਹ ਕਿਰਤੀਆਂ ਕਾਮਿਆਂ ਛੋਟੇ ਕਿਸਾਨਾਂ ਵਿੱਚ ਬੀਐਸਪੀ ਯੂਪੀ ਦੀ ਤਰ੍ਹਾਂ ਵੰਡੂ।